ਕੀ ਨਾਮ ਆ ਜੀ? ਤੁਸੀਂ ਇੱਥੇ ਆਏ ਹੋ, ਧਰਨਾ ਦਿੱਤਾ ਹੈ, ਕੀ ਕਾਰਨ ਹੈ?
ਕਿੰਨਾ ਥਾਣੇ ਵਾਲਾ ਕਿ ਸਰਕਾਰ ਵਾਲਾ?
ਮੈਂ ਅਨਿਲ ਭਾਰਦਵਾਜ ਜੀ, ਕਾਰਜਕਾਰਨੀ ਸਦੱਸਿਆ ਭਾਰਤੀ ਜਨਤਾ ਪਾਰਟੀ।
ਸਰਕਾਰਾਂ ਨੂੰ ਬਈ, ਸਰਕਾਰਾਂ ਬੈਠੀਆਂ, ਜੇ ਸਰਕਾਰਾਂ ਚਾਹੁੰਦੀਆਂ ਹੋਣ ਧਰਨਾ ਲੱਗ ਸਕਦਾ?
ਤੇ ਧਰਨਾ ਇਸ ਕਰਕੇ ਦਿੱਤਾ ਹੈ ਜੀ, ਧਰਨੇ ਤੇ ਧਰਨਾ ਦੇਣ ਲਈ ਸਾਨੂੰ ਮਜਬੂਰ ਕੀਤਾ ਪ੍ਰਸ਼ਾਸਨ ਨੇ।
ਜੇ ਪੁਲਿਸ ਚਾਹੇ ਧਰਨਾ ਲੱਗ ਸਕਦਾ? ਅਸੀਂ ਆਏ ਆ, ਸ਼ਾਂਤੀਪੂਰਵਕ ਆਪਣਾ ਲੈਟਰ ਦਿੱਤਾ, ਸਾਡੀ ਕਾਰਵਾਈ ਕਰ ਦੋ। ਸਾਨੂੰ ਕੀ ਲੋੜ ਹੈ ਬਾਹਰ ਬਹਿਣ ਦੀ?
ਸਾਨੂੰ 7 ਨੰਬਰ ਥਾਣੇ ਦੇ SHO ਸਾਹਿਬ ਨੇ ਕਿਹਾ ਵੀ
ਤੁਸੀਂ ਆ ਕੇ ਸਾਨੂੰ ਧੱਕੇ ਮਾਰ ਕਰਦੇ ਹੋ।
ਮੈਮੋਰੰਡਮ ਦੀ ਕਾਪੀ ਕਿੱਥੇ ਹੈ ਜਿਹੜੀ ਦਿੱਤੀ ਹੈ?
ਸੜਕਾਂ ਤੁਹਾਡੇ ਲਈ ਬਣੀਆਂ ਨੇ, ਤੁਸੀਂ ਸੜਕਾਂ ਤੇ ਜਾ ਕੇ ਬੈਠੋ, ਤੁਹਾਡਾ ਉੱਥੇ
ਉਹ ਅੰਦਰ ਇਹਨਾਂ ਕੋਲੇ ਹੈ ਜੀ, ਸਾਡੇ ਕੋਲ ਫੋਟੋ ਹੈ
ਐਸਐਚਓ ਨੇ ਲੈ ਲਈ ਸੀਗੀ?
ਬੈਠਣ ਲਈ ਜਗ੍ਹਾ ਹੈਗੀ ਹੈ, ਇੱਧਰੋਂ ਬਾਹਰ ਚੱਲੋ ਥਾਣੇ ਤੋਂ।
ਇਹ ਐਸਐਚਓ ਸਾਹਿਬ ਨੇ ਲਈ ਸੀ, ਆਈਓ ਨੂੰ ਪਹਿਲੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਫੋਨ ਨਹੀਂ ਚੱਕਿਆ।
ਕਿ ਵੀ ਅਸੀਂ ਇਹ ਕੰਪਲੇਂਟ ਦੇਣ ਆਏ ਸੀਗੇ, ਬੜੇ 5-4 ਜਣੇ ਸੀਗੇ।
ਫਿਰ ਕਹਿੰਦੇ ਫੋਨ ਕੀਤੀ, ਫਿਰ ਅਸੀਂ ਮੁੰਸ਼ੀ ਕੋਲੇ ਗਏ, ਉਹ ਕਹਿੰਦਾ ਆਈਓ ਨੂੰ ਦੇ ਦਿਓ।
ਇਹ ਕੰਪਲੇਂਟ ਦਿੱਤੀ ਹੈ ਕਿ ਵੀ ਇੱਕ ਸ਼ਨੀ ਦੇ ਮਹਾਰਾਜ ਬਾਰੇ ਕਿਸੇ ਘਟੀਆ ਆਦਮੀ ਨੇ, ਇੱਕ ਗੁਰਮਨ ਨਾਮ ਦਾ ਸਿੰਗਰ ਹੈ, ਕਿ
ਆਈਓ ਕੋਲੇ ਗਏ ਆ ਜੀ, ਕਹਿੰਦਾ ਮੁੰਸ਼ੀ ਕੋਲ ਦਿਓ। ਏਦਾਂ ਹੀ ਬਸ ਕੰਪਲੇਂਟ
ਆਖਰ ਧਰਨਾ ਕਿੰਨੀ ਦੇਰ ਤੱਕ ਬਰਕਰਾਰ ਰੱਖੋਗੇ?
ਵੀ ਉਹਨੇ ਇੱਕ ਅਭੱਦਰ ਭਾਸ਼ਾ ਯੂਜ਼ ਕੀਤੀ ਹੈ, ਵੀ ਆਹ ਸਾਡੀ ਸ਼ਿਕਾਇਤ ਹੈ, ਇਹਦੇ ਤੇ ਕਾਰਵਾਈ ਕਰ ਦਿਓ।
ਇੱਥੇ ਬੈਠੇ ਆ ਜੀ, FIR ਹੋ ਜਾਏ ਜਾਂ ਸਾਡੇ ਤੇ FIR ਹੋ ਜਾਏ, ਜਾਂ ਤਾਂ ਸਾਨੂੰ ਸਰਕਾਰ ਗੋਲੀ ਮਾਰ ਦੇਵੇ ਤੇ ਜਾਂ ਉਹਦੇ ਤੇ ਕਾਰਵਾਈ ਕਰ ਦੇਵੇ, ਪਰ ਮੈਂ ਇੱਥੇ ਬੈਠਾ।
ਕਾਰਵਾਈ ਕੀ ਕਰਨੀ ਸੀ, ਸਾਨੂੰ ਹੀ ਧੱਕਾ ਮਾਰ ਕੇ ਬਾਹਰ ਕੱਢਤਾ ਕਿ ਤੁਸੀਂ ਬਾਹਰ ਚੱਲੋ।
ਗਾਣਾ ਡਿਲੀਟ ਕੀਤਾ ਗਿਆ ਉਹਨੂੰ ਕੀ ਬੰਦੇ ਨੂੰ?
ਸੋ ਦਰਖਾਸਤ ਉਹਨਾਂ ਨੇ ਲਈ ਹੈ, ਹੁਣ ਪਤਾ ਨਹੀਂ ਲਈ ਹੈ, ਰੱਖੀ ਹੈ, ਕੀ ਕੀਤਾ ਹੈਗਾ, ਇਹ ਤਾਂ ਹੁਣ ਜੀ ਦੱਸਣਗੇ।
ਯਾਰ ਅਸੀਂ ਥਾਣੇ ਤੋਂ ਗਏ ਆ ਜੀ, ਇੱਥੇ ਕਾਰਵਾਈ ਪਤਾ ਨਹੀਂ ਬੰਦਾ ਅੰਦਰ ਕਿਹਨੇ ਕਾਹਦੀ ਕਰਤੀ ਹੈਗੀ। ਮੈਂ ਕਿਹਾ ਸਾਨੂੰ ਸਰਕਾਰ ਗੋਲੀ ਮਾਰੇ, ਅਸੀਂ ਤਿਆਰ ਬੈਠੇ ਆ।
ਪਰ ਅਸੀਂ ਹੁਣ ਇੱਕ ਇਹਨਾਂ ਨੂੰ ਦੱਸ ਰਹੇ ਜੀ, ਆਪਾਂ ਸੜਕਾਂ ਤੇ ਬੈਠੇ ਹਾਂ, ਹੁਣ ਅਸੀਂ ਦੱਸਾਂਗੇ ਪ੍ਰਸ਼ਾਸਨ ਨੂੰ ਵੀ ਤੇ ਉਸ ਘਟੀਆ ਸਿੰਗਰ ਨੂੰ ਵੀ ਕਿ ਵੀ ਸਮਾਜ ਕੱਲਾ ਕੱਲਾ ਨਹੀਂ ਹੈਗਾ, ਸਮਾਜ ਇਕੱਠਾ ਹੈ।
ਜਾਂ ਸਰਕਾਰ ਗੋਲੀ ਮਾਰੂਗੀ ਮੈਨੂੰ ਤੇ ਜਾਂ ਮੈਂ ਸਰਕਾਰ ਦੇ ਸਿਰ ਚੜ੍ਹ ਕੇ ਆਪ ਮਾਰੂੰਗਾ ਇੱਥੇ। ਉਹਦਾ ਜ਼ਿੰਮੇਵਾਰ ਸਰਕਾਰ ਪ੍ਰਸ਼ਾਸਨ ਹੋਊਗੀ ਇੱਥੋਂ ਦੀ, ਜਿਨ੍ਹਾਂ ਨੇ ਸਾਡੀ ਸ਼ਾਂਤੀਪੂਰਵਕ ਕਾਰਵਾਈ ਨਹੀਂ ਕੀਤੀ।
ਸਾਫ਼ ਹੀ ਕਹਿ ਰਹੇ ਹੋ?
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਫ਼ ਹੀ ਕਹਿ ਰਿਹਾ, ਜੇ ਮੇਰੇ ਪ੍ਰਭੂ ਦੀ ਬੇਅਦਬੀ ਹੋ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ, ਤੇ ਮੇਰਾ ਮਰਨਾ ਹੀ ਜਾਇਜ਼ ਹੈ ਇੱਥੇ।
ਮੰਗ ਸਾਡੀ ਪਹਿਲਾਂ ਸੀਗੀ ਸਿੰਗਰ ਤੇ ਕੜੀ ਤੋਂ ਕੜੀ ਸਖਤ ਕਾਰਵਾਈ ਕੀਤੀ ਜਾਵੇ। ਹੁਣ ਸਾਡੀ ਮੰਗ ਹੈ ਕਿ SHO ਸਾਹਿਬ ਤੇ ਵੀ ਕਾਰਵਾਈ ਕੀਤੀ ਜਾਵੇ ਕਿ ਵੀ ਜਿਨ੍ਹਾਂ ਨੇ ਸਾਡੇ ਨਾਲ ਬਦਤਮੀਜ਼ੀ, ਮਿਸਬਿਹੇਵ ਕੀਤਾ ਹੈ।
ਔਰ ਮੇਰੇ ਮਰਨ ਦਾ ਕਾਰਨ ਇੱਥੋਂ ਦਾ ਐਸਐਚਓ ਹੋਣਾ ਹੈ, ਠੀਕ ਹੈ, ਜਿਹਨੇ ਸਾਡੀ ਬੇਅਦਬੀ ਦੀ ਕੰਪਲੇਂਟ ਲਿਖਣ
ਕੌਣ ਹੈਗੇ ਇੱਥੇ ਐਸਐਚਓ?
ਪਤਾ ਨਹੀਂ ਜੀ ਕੋਈ ਬਰਾੜ ਸਾਹਿਬ ਕਰਕੇ ਹੈਗੇ ਆ, ਪਰ ਇਹਨਾਂ ਤੇ ਬਹੁਤ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਦੇਖਣ ਗਿਆ, ਸਾਨੂੰ ਧੱਕੇ ਮਾਰੇ ਆ, ਸਾਡੇ ਧਰਮ ਨੂੰ ਆੜ ਕੀਤਾ ਉਹਨੇ। ਇਹਦੀ ਗੱਲ ਕਰ ਰਹੇ ਹੋ,
ਨਾਮ ਹੈ ਤੇ ਕੀ ਮਾਮਲਾ ਹੈ? ਤੁਸੀਂ ਅੱਜ ਇੱਥੇ ਧਰਨਾ ਦਿੱਤਾ।
ਜਤਿੰਦਰ ਗੋਰਿਅਨ ਮੇਰਾ ਨਾਮ ਹੈ ਜੀ, ਐਸਸੀ ਮੋਰਚਾ ਜ਼ਿਲ੍ਹਾ ਲੁਧਿਆਣਾ ਭਾਜਪਾ ਦਾ ਪ੍ਰਧਾਨ ਆ।
ਆਈਓ ਨੂੰ ਮਿਲੋ, ਐਸਐਚਓ ਨੂੰ ਮਿਲੋ, ਡੀਐਸਪੀ ਨੂੰ ਮਿਲੋ, ਐਸਪੀ ਨੂੰ ਮਿਲੋ।
ਅੱਜ ਅਸੀਂ ਜਦੋਂ ਇੱਥੇ ਕੰਪਲੇਂਟ ਦੇਣ ਆਏ, ਇੱਕ ਗੁਰਮਨ ਮਾਨ ਨਾਮ ਦਾ ਲੜਕਾ ਆ ਜਿਹਨੇ ਕੀ ਗਾਣਾ ਗਾਇਆ ਔਰ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਬਕਵਾਸ ਕੀਤੀ ਉਹਨੇ ਸ਼ਨੀਦੇਵ ਜੀ ਬਾਰੇ।
ਇਹ ਤਾਂ 2-4 ਮਹੀਨੇ ਪੱਕੇ ਹੋ ਰਹੇ ਨੇ। ਤਾਂ ਹੀ ਅਸੀਂ ਇਕੱਠੇ ਆ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ ਹੈ, ਜਿਹੜੇ ਸਾਰੇ ਧਰਮਾਂ ਦੀ ਰਖਵਾਲੀ ਕਰ ਸਕੇ।
ਜਦੋਂ ਇਹ ਕੰਪਲੇਂਟ ਅਸੀਂ ਦੇਣ ਆਏ ਉਰੇ ਤੇ SHO ਸਾਹਿਬ ਬਹੁਤ ਜ਼ਿਆਦਾ ਕਲਪ ਗਏ। ਸਾਨੂੰ ਤਾਂ ਇੱਦਾਂ ਲੱਗਿਆ ਵੀ ਅਸੀਂ ਕੰਪਲੇਂਟ ਉਹਦੇ ਨਾਮ ਨਹੀਂ, ਅਸੀਂ ਕੰਪਲੇਂਟ ਜਿਹੜੀ ਹੈ ਕਿਤੇ SHO ਦੀ ਲਿਖਾਣ ਆ ਗਏ ਆ।
ਅਗਰ ਇਹੀ ਜਿਹੜੀ ਬੇਅਦਬੀ ਆ ਯੂਪੀ ਵਿੱਚ ਹੋ ਜਾਂਦੀ ਨਾ, ਤੇ ਤੁਹਾਨੂੰ ਹੁਣੇ 10 ਮਿੰਟ 'ਚ ਪਤਾ ਲੱਗਣਾ ਸੀ ਇਹ ਬੁਲਡੋਜ਼ਰ ਚੱਲਦੇ ਇਹਨਾਂ ਦੇ ਲੋਕਾਂ ਤੇ।
ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ, ਸਾਨੂੰ ਕਹਿੰਦੇ ਤੁਸੀਂ ਬਾਹਰ ਜਾ ਕੇ ਬੈਠ ਜਾਓ, ਤੁਹਾਡੀ ਕਾਰਵਾਈ ਬਾਹਰ ਬੈਠ ਕੇ ਹੋਣੀ ਹੈ, ਅਸੀਂ ਨਹੀਂ ਇੱਦਾਂ ਕਰਨੀ ਹੈਗੀ।
ਤੁਸੀਂ ਕੋਈ ਸੁਣਿਆ ਯੂਪੀ ਦੇ ਵਿੱਚ ਕਿਤੇ ਗੁਰਦੁਆਰੇ ਦੀ ਬੇਅਦਬੀ ਹੋਈ ਆ, ਕਿਤੇ ਮੰਦਰ ਦੀ ਹੋਈ ਆ?
ਫਿਰ ਅਸੀਂ ਬਾਹਰ ਆ ਕੇ ਬੈਠ ਗਏ ਜੀ। ਹੁਣ ਜਦੋਂ ਕਾਰਵਾਈ ਹੋ ਜੂਗੀ ਤੇ ਅਸੀਂ ਉੱਠ ਜਾਂਗੇ ਜੀ।
ਕਿਉਂਕਿ ਉੱਥੇ ਮੁੱਖ ਮੰਤਰੀ ਹਿੰਦੂ ਆ। ਅਰੇ ਪੰਜਾਬ ਦੇ ਵਿੱਚ ਉਹਦੀ।
ਸਰ, ਹਿੰਦੂ ਸੰਗਠਨਾਂ ਨੇ ਕਿਸੇ ਸਿੰਗਰ ਦੇ ਉੱਤੇ ਕੋਈ ਗਾਣਾ ਗਲਤ ਗਾਉਣ ਦੇ ਇਲਜ਼ਾਮ ਲਗਾਏ ਨੇ ਤੇ ਕੀ ਉਹਦੇ ਤੇ ਕਾਰਵਾਈ ਹੋ ਰਹੀ ਹੈ ਤੇ ਕੀ ਅੱਜ ਆਏ ਸੀ ਕਿ ਤੁਹਾਨੂੰ ਦਰਖਾਸਤ ਦੇ ਕੇ?
ਇੱਕ ਅਖਿਲ ਭਾਰਤੀ ਸਨਾਤਨ ਅਖਾੜਾ ਵੱਲੋਂ ਇੱਕ ਦਰਖਾਸਤ ਸਾਨੂੰ ਆਈ ਹੈਗੀ ਆ। ਗੁਰਮੀਤ ਮਾਨ ਸਿੰਗਰ ਆ, ਉਹਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਹੈਗੀ ਆ ਵੀ ਉਹ ਜਿਹੜਾ ਹੈਗਾ ਗਾਣਾ ਗਾਇਆ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ ਗਾ, ਉਸ ਕਰਕੇ ਸਾਡੀ ਹੈਗੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਸ ਸੰਬੰਧੀ ਦਰਖਾਸਤ ਅਸੀਂ ਇਹਨਾਂ ਤੋਂ ਨੇ ਸਾਨੂੰ ਦੇ ਦਿੱਤੀ ਗਈ, ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਜੋ ਪੜਤਾਲ 'ਤੇ ਜੋ ਵੀ ਕਾਰਵਾਈ ਹੋਏਗੀ, ਅਸੀਂ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ।
ਸਰ, ਇੱਕ ਇਹਨਾਂ ਨੇ ਜਿਹੜੇ ਹਿੰਦੂ ਸੰਗਠਨਾਂ ਦੇ ਵੱਲੋਂ ਨਾ ਥਾਣੇ ਦੇ ਬਾਹਰ ਤੁਹਾਡੇ ਧਰਨਾ ਲਗਾਇਆ ਤੇ ਉਹ ਕਹਿ ਰਹੇ ਕਿ ਅਸੀਂ SHO ਕੋਲ ਆਪਣੀ ਕੰਪਲੇਨ ਲੈ ਕੇ ਗਏ ਸੀਗੇ ਤੇ ਸਾਨੂੰ ਉਹਨਾਂ ਵੱਲੋਂ ਜਿਸ ਤਰ੍ਹਾਂ ਕਿਹਾ ਗਿਆ ਕਿ ਤੁਸੀਂ ਬਾਹਰ ਸੜਕਾਂ 'ਤੇ ਬੈਠੋ, ਅਸੀਂ ਤੁਹਾਡੀ ਕੋਈ ਕੰਪਲੇਨ, ਇਸ ਤਰ੍ਹਾਂ ਦੇ ਦੋਸ਼ ਲਗਾ ਰਹੇ ਤੁਹਾਡੇ ਉੱਤੇ।
ਐਕਚੁਅਲੀ ਦੋ ਦਰਖਾਸਤ ਦੇ ਗਏ ਆ, ਪਰ ਦਰਖਾਸਤ ਉਹਨਾਂ ਨੂੰ ਬਾਹਰ ਦਾ ਕਿਹਾ ਗਿਆ ਉਹਨਾਂ ਨੂੰ ਵੀ ਤੁਸੀਂ ਜਾਓ, ਦਰਖਾਸਤ ਥੋੜ੍ਹੀ ਲੈ ਲਈ ਹੈ ਅਸੀਂ। ਅੰਦਰ ਆ ਕੇ ਉਹ ਥਾਣੇ ਦੇ ਵਿੱਚ ਨਾਅਰੇਬਾਜ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਅਜਿਹਾ ਕੋਈ ਗੱਲ ਨਹੀਂ ਆ ਵੀ ਇੱਥੇ ਥਾਣੇ ਦੇ ਅੰਦਰ ਆ ਕੇ ਤੁਸੀਂ ਬਾਊਂਡਰੀ ਦੇ ਵਿੱਚ ਆ ਕੇ, ਬਿਲਡਿੰਗ ਦੇ ਵਿੱਚ ਆ ਕੇ ਕੋਈ ਨਾਅਰੇਬਾਜ਼ੀ ਨਹੀਂ ਕਰ ਸਕਦੇ।
ਸਰ, ਜਿਹੜੀ ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਤੇ ਉਸ ਸੰਬੰਧੀ ਕਾਰਵਾਈ ਕੀਤੀ ਗਈ?
ਉਸ 'ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਔਨ ਮੈਰਿਟ, ਉਸ ਮੁਤਾਬਕ ਕਾਰਵਾਈ ਹੋਏਗੀ।
ਠੀਕ ਹੈ, thank you.
Subscribe to One India channel and never miss an update.